ਭਰੋਂ ਸੇਰੇ ਜੋ ਅੰਤੇ ਲਰਿਓ ਫਸੇ ਬਜਨਾ ਭਰੋਂ ਸੇਰੇ ਜੋ ਅੰਤੇ ਲਰਿਓ ਫਸੇ ਅਮਰ ਬਿਚਕ ਜਿਨੇ ਆਥ ਆਨ ਇਹਨੇ ਕਾੜ ਕੇਮ ਕਰੀ ਲੋਕ ਸੇ એને કાળ કેમ કરી લો છે એવા ભજન માટે ભેડા થયા છે સત્સંગ માટે અને કવિરાજ ધાણભાઈ બધાય બાપા ગંગા બાપા મેઘરાજ બધાય ચારણ ગાયરો માતાજીઓ બધાય જારે ઉપસ્થિત છે તો સામત મામાએ બ્રહ્માનંદના ભજન સંભળાવ્યા તો હું એક બ્રહ્માનંદના ભજનથી શરૂઆત કરું ਇਹ ਦੋ ਦਿਨ ਕਾ ਜਗ ਮੈਂ ਮੈਲਾ ਰੇ ਸਭ ਚਲਾ ਚਲੀ ਕਾ ਖੇਲਾ ਦੋ ਦਿਨ ਕਾ ਜਗ ਮੈਂ ਮੈਲਾ ਰੇ ਸਭ ਚਲਾ ਚਲੀ ਕਾ ਖੇਲਾ ਹੋਈ ਚਲਾ ਗਿਆ ਕੋਈ ਜਾਵੇ ਕੋਈ ਗੰਢੜੀ ਬਾਦ ਸਿਧਾਵੇ ਰੇ ਹੋਈ ਚਲਾ ਗਿਆ ਕੋਈ ਜਾਵੇ ਕੋਈ ਗੰਢੜੀ ਬਾਦ ਸਿਧਾਵੇ ਰੇ ਹੋਈ ਖੜਾ ਤਿਆਰ ਅਕੇ ਜਲਾ ਚਲੀ ਕਾ ਖੇਲਾ ਦੋ ਦਿਨ ਕਾ ਜਗ ਮੈਂ ਲਾਰੇ ਸਭ ਚਲਾ ਚਲੀ ਕਾ ਖੇਲਾ ਕਰ পাপ ਕਪਟ ਛਲ ਮਾਇਆ ধন ਲਗ ਬਕਪਟ ਛਲਮਾਇਆ ধন ਲੱਖ ਕਰੋੜ ਕਮਾਇਆ ਰੇ ਸੰਗ ਚਲੇ ਨੀਕੂ ਅਦੈ ਲਾਰੇ ਸਭ ਚਲਾ ਚਲੀ ਕਾ ਖੇਲਾ ਦੋ ਦਿਨ ਕਾਟਕ ਮੇ ਮੈਂ खूत नार मात पितू भाई कोई अंत सहायक नाई रे सुत नार मात पितू भाई कोई अंत सहायक न सब चला चली नश्वर संसार कर करब उसका प्यारा रे यह सब कर भजन उसका प्यारा रे वो उ ब्रमानंद ਨਚੇ ਲਾਰੇ ਸਭ ਚਲਾ ਚਲੀ ਕਾ ਖੇਲਾ RAM ਨਾਮ ਵਿਨਾ ਵਾਣੀ RAM ਨਾਮ ਵਿਨਾ ਕਥਾ RAM ਨਾਮ ਵਿਨਾ ਸ਼ਬਦਾ ਸੁ ਸ਼ਬਦਾ ਸਰਵਕਾਰ ਦਾ ਐਂ ਜੇ ਰਸਨਾ ਰਤੇ ਤੋ RAM ਰਟ ਵੇਣਾ RAM ਵਿਚਾਰਨ ਸ਼ਰਵਨ RAM சாப்பிடும்போது குரு ராம் சக்கரத்தின் பந்துவா ராம் சவுதர் பாட்டிராம விசாரிக்க முற்க்கும்போது அந்த ஜின்னு ராமன் சம்பத்தின் விசாரித்து சுவை हरी <Hari, hari>, जागे तो तोक उराधी आत्मा अवगुण ਕੋ ਗੀਤ ਨਹੀਂ ਕੇਦਾਰ ਪ੍ਰਾਗ ਯਮੁਨਾ ਨਹੀਂ ਪਾਇਓ ਸੇਤਬੰਦ ਰਾਮੇਸ਼ ਭਟਕ ਤੋ ਬੋ ਮਿੰਗਾਯੋ ਗਿਆ ਨਾ ਆਯੋ ਗੰਗਦਾਨ ਗੁਰੂ ਖੇਤਰ ਦਉਦੀਦੋ ਜੁਹਾਰਿਓ ਨਹੀਂ ਜਗਦੀਸ਼ ਕਰੂੰ ਭਉ ਬੰਧਨ ਕੀ ਤੋ ਤਨ ਪਾਇ ਸੁਭਗ ਮਾਨਵ ਤਣੋ ਪ੍ਰੇਮ ਨਵ ਅੰਤਰ ਪਾਹੀਓ ਈਸਰੋ ਕਹਿ ਰੇ ਆਤਮਾ ਗੋਬਿੰਦ ਗੁਣ ਨਵ ਗਾਹੀਓ ਈਸਰੋ ਕਹਿ ਰੇ ਆਤਮਾ ਗੋਬਿੰਦ ਗੁਣ ਗਾਹੀਓ ਏ ਸਤਿ